ਤੁਸੀਂ ਪਾਰਟੀ ਛੱਡੀ ਹੈ ਕਿ ਤੁਹਾਨੂੰ ਕੱਢਿਆ ਗਿਆ?
ਭਰੇ ਮਨ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਿਰਫ ਦੋ ਅੱਖਰ ਲਿਖ ਕੇ ਆਪਣਾ ਰੈਜ਼ਿਗਨੇਸ਼ਨ ਭੇਜਿਆ। ਇੰਨੇ ਮਾੜੇ ਹਾਲਾਤਾਂ ਵਿੱਚ ਪਾਰਟੀ ਦੇ ਨਾਲ ਖੜ੍ਹਨਾ ਐਂਟੀ ਪਾਰਟੀ ਐਕਟੀਵਿਟੀ ਹੈ। ਇੱਕ ਚੀਜ਼ ਤਾਂ ਸਾਬਤ ਕਰ ਦੇਣ। ਅੱਜ 10 ਸਾਲ ਹੋ ਗਏ, ਕੋਈ ਸੋਚ ਨਹੀਂ ਰਿਹਾ ਵੀ ਪਾਰਟੀ ਕਿੱਥੇ ਜਾ ਰਹੀ ਹੈ, ਕਿੱਧਰ ਨੂੰ ਲੈ ਕੇ ਜਾਣਾ। ਹੁਣ ਹੜ੍ਹਾਂ ਦੇ ਵਿੱਚ ਡੀਜ਼ਲ ਦੇ ਤਾ ਜੀ, ਆਹ ਪੈਸੇ ਦੇ ਤੇ ਜੀ, ਇਹ ਕੋਈ ਮੈਂ ਕਹਿੰਦਾ ਕੋਈ ਵੱਡੀ ਗੱਲ ਨਹੀਂ।
ਕੱਲਾ ਪਾਰਟੀ ਦੀ ਜਿਹੜੀ ਦੁਰਦਸ਼ਾ ਉਹੀ ਕਾਰਨ ਆ ਪਾਰਟੀ ਛੱਡਣ?
ਪਰਿਵਾਰ ਨੇ ਕਦੀ ਪੈਸੇ ਵੱਲ ਦੇਖਿਆ ਨਾ, ਪਰਿਵਾਰ ਨੇ ਕਦੀ ਅਹੁਦੇ ਵੱਲ ਦੇਖਿਆ ਨਾ, ਕਿਸੇ ਹੋਰ ਕੰਮ ਪਿੱਛੇ ਦੇਖਿਆ। ਹੁਣ ਤੱਕ ਕੰਮ ਕੀਤੇ ਆ। ਜੇ ਪਾਰਟੀ 'ਤੇ ਕੋਈ ਮੁਸੀਬਤ ਆ ਗਈ, ਉਹਦੇ ਵਿੱਚ ਵੀ ਖੜ੍ਹੇ ਆ।
ਅਕਾਲੀ ਦਲ ਬਣਿਆ ਉਦੋਂ ਤੋਂ ਲੈ ਕੇ ਤੁਹਾਡੇ ਪੁਰਖੇ ਜਿਹੜੇ ਆ ਅਕਾਲੀ ਦਲ ਦੇ ਵਿੱਚ ਰਹੇ ਨੇ। ਅੱਜ ਤੁਸੀਂ ਅਕਾਲੀ ਦਲ ਛੱਡ ਰਹੇ ਹੋ, ਤੁਸੀਂ ਕਹਿੰਦੇ ਮੈਂ ਤਾਂ ਹੁਣ ਅਕਾਲੀ ਹੀ ਨਹੀਂ ਹੈਗਾ ਜੀ।
ਇਹ ਚੀਜ਼ਾਂ ਕਹਿਣੀਆਂ ਬਹੁਤ ਔਖੀਆਂ। ਇਹਦੇ ਪਿੱਛੇ ਕੋਈ ਕਾਰਨ ਹੋਣਗੇ ਤਾਂ ਹੀ ਐਡਾ ਵੱਡਾ ਡਿਸੀਜਨ ਲਿਆ, ਨਹੀਂ ਤਾਂ ਇਹ ਡਿਸੀਜਨ ਕੋਈ ਮਾਮੂਲੀ ਨਹੀਂ। ਤੁਸੀਂ ਵਧੀਆ ਕੁਐਸਚਨ ਕੀਤਾ। ਪਾਰਟੀ 'ਤੇ ਮੁਸੀਬਤ ਆਈ, ਉਹਦੀ ਮਾਤਾ ਜ਼ਿਲ੍ਹਾ ਪ੍ਰੀਸ਼ਦ ਦੀ ਮੈਂਬਰ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਤੌਰੇ ਪਾਰਟੀ ਪ੍ਰਧਾਨ ਇੱਕ ਲੈਟਰ ਭੇਜੀ ਵੀ ਆਹ ਪ੍ਰਧਾਨ ਹੈ, ਆਹ ਵਾਈਸ ਪ੍ਰਧਾਨ ਹੈ। ਸਰਦਾਰ ਇੰਦਰਜੀਤ ਸਿੰਘ ਸੰਧੂ ਇੱਥੇ ਹੀ ਨੇ, ਆਹ ਖੜ੍ਹੇ ਪਿੱਛੇ, ਇਹ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸੀ। ਇਹਨਾਂ ਦਾ ਨਾਮ ਵਾਈਸ ਪ੍ਰੈਜ਼ੀਡੈਂਟ ਵਾਸਤੇ ਸੀਗਾ। ਉਹ ਸ਼ਖਸ ਨੇ ਪਾਰਟੀ ਦੇ ਐਂਟੀ ਵੋਟ ਪਾਈ, ਅੱਜ ਚੌਧਰੀ ਬਣਾਤੇ। ਐਕਸ਼ਨ ਲਵਾਂਗੇ ਜੋ ਪੰਜਾਬ ਦਾ ਭਲਾ ਕਰ ਸਕਦਾ, ਪੰਜਾਬ ਦੀ ਡਿਵੈਲਪਮੈਂਟ ਕਰ ਸਕਦਾ। ਅੱਜ ਪੰਜਾਬ ਹੜ੍ਹਾਂ 'ਚ ਡੁੱਬਿਆ ਹੋਇਆ, ਜਿਹੜੇ ਸਪੋਰਟ ਕਰਨਗੇ ਕੋਈ ਵੀ ਹੋਵੇ, ਉਹਦੇ ਨਾਲ ਚੱਲਾਂਗੇ।
ਤੇ ਵਿੱਚੋਂ ਤੁਹਾਡੇ ਨਾਲ ਆਹ ਰੈਜ਼ਿਗਨੇਸ਼ਨ ਭੇਜਿਆ, ਕੋਈ ਗੱਲਬਾਤ ਤੁਹਾਡੇ ਨਾਲ ਪੁੱਛਣ ਦਾ?
ਮੈਂ ਸਾਰਿਆਂ ਨੇ ਸੰਪਰਕ ਕੀਤਾ, ਬਹੁਜਨ ਸਮਾਜ ਪਾਰਟੀ ਨੇ ਵੀ ਕੀਤਾ, ਪਰ ਅਕਾਲੀਆਂ ਨਹੀਂ ਕੀਤਾ। ਅਕਾਲੀਆਂ ਤਾਂ ਕੱਢ ਕੇ ਬਾਹਰ ਮਾਰਿਆ।
ਅਕਾਲੀ ਦਲ ਛੱਡਣ ਦਾ ਦੁੱਖ ਆ ਤੁਹਾਨੂੰ? ਤੁਸੀਂ ਬਹੁਤ ਭਾਵੁਕ ਹੋਏ।
ਬਹੁਤ ਦੁੱਖ, ਬਹੁਤ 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 ਦੁੱਖ। ਇੱਦਾਂ ਦੇਖਿਓ ਤੁਸੀਂ ਹੌਲੀ ਹੌਲੀ, ਮੈਂ ਸਮਝਦਾ ਵੀ ਅਕਾਲੀ ਦਲ ਹੀ ਖਾਲੀ ਹੋ ਜਾਣਾ।
ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੱਡੇ ਝਟਕੇ ਲੱਗੇ ਨੇ। ਅਨਿਲ ਜੋਸ਼ੀ ਚੰਡੀਗੜ੍ਹ ਜਾ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਤੇ ਜਗਦੀਪ ਚੀਮਾ ਜੋ ਕਿ ਫਤਿਹਗੜ੍ਹ ਸਾਹਿਬ ਤੋਂ ਹਲਕਾ ਇੰਚਾਰਜ ਨੇ ਤੇ ਟਕਸਾਲੀ ਅਕਾਲੀ ਪਰਿਵਾਰ ਦੇ ਨਾਲ ਜੁੜੇ ਹੋਏ ਨੇ। ਇਹਨਾਂ ਦੇ ਪਿਤਾ ਜੀ ਤਿੰਨ ਵਾਰ ਜਿਹੜੇ ਉਹ ਮੰਤਰੀ ਰਹਿੰਦੇ ਨੇ ਅਕਾਲੀ ਦਲ ਦੇ ਵਿੱਚ, ਤਾਂ ਅੱਜ ਉਹਨਾਂ ਦੇ ਵੱਲੋਂ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ ਗਿਆ ਤੇ ਦੂਜੇ ਪਾਸੇ ਦਲਜੀਤ ਸਿੰਘ ਚੀਮਾ ਦੇ ਵੱਲੋਂ ਟਵੀਟ ਕਰਕੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਤੇ ਉਹ ਸਾਰੀ ਗੱਲ ਸਮਝਣ ਦੀ ਕੋਸ਼ਿਸ਼ ਕਰਾਂਗੇ ਆਖਰਕਾਰ ਹੋਇਆ ਕੀ ਆ। ਚੀਮਾ ਸਾਹਿਬ, ਤੁਸੀਂ ਪਾਰਟੀ ਛੱਡੀ ਹੈ ਕਿ ਤੁਹਾਨੂੰ ਕੱਢਿਆ ਗਿਆ? ਇਹ ਗੱਲ ਦੀ ਲੋਕਾਂ ਦੇ ਵਿੱਚ ਸ਼ਸ਼ੋਪੰਜ।
ਮੈਂ ਅੱਜ ਸਵੇਰੇ ਬੜੇ ਭਰੇ ਮਨ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਿਰਫ ਦੋ ਅੱਖਰ ਲਿਖ ਕੇ ਆਪਣਾ ਰੈਜ਼ਿਗਨੇਸ਼ਨ ਭੇਜਿਆ। ਸੁਖਬੀਰ ਸਿੰਘ ਬਾਦਲ ਨੇ ਘੰਟੇ ਬਾਅਦ ਰਿਐਕਟ ਕੀਤਾ,
ਠੀਕ ਹੈ।
ਠੀਕ ਹੈ ਨਾ ਜੀ। ਦੂਜੇ ਪਾਸੇ ਦਫ਼ਤਰ ਵੱਲੋਂ ਕਾਰਵਾਈ ਕਰਕੇ ਮੈਨੂੰ ਪਾਰਟੀ ਚੋਂ ਕੱਢਿਆ ਜਾਂਦਾ ਵੀ ਐਂਟੀ ਪਾਰਟੀ ਜਿਹੜੀਆਂ ਐਕਟੀਵਿਟੀਜ਼ ਨੇ ਉਹਦੇ ਦੋਸ਼ ਲਾ ਕੇ। ਮੈਂ ਦਫ਼ਤਰ ਨੂੰ ਜਾਂ ਡਾਕਟਰ ਸਾਹਿਬ ਨੂੰ ਕੁਐਸਚਨ ਕਰਦਾ ਵੀ ਐਂਟੀ ਪਾਰਟੀ ਐਕਟੀਵਿਟੀਜ਼ ਕੀ ਨੇ? ਕੀ ਪਾਰਟੀ ਪ੍ਰਤੀ 100 ਸਾਲ ਕੰਮ ਕਰਨਾ ਐਂਟੀ ਪਾਰਟੀ ਹੈ, ਜਾਂ ਇੰਨੇ ਮਾੜੇ ਹਾਲਾਤਾਂ ਵਿੱਚ ਪਾਰਟੀ ਦੇ ਨਾਲ ਖੜ੍ਹਨਾ ਐਂਟੀ ਪਾਰਟੀ ਐਕਟੀਵਿਟੀ ਹੈ? ਇੱਕ ਚੀਜ਼ ਤਾਂ ਸਾਬਤ ਕਰ ਦੇਣ। ਮੈਂ ਉਲਟ ਕੁਐਸਚਨ ਕਰਦਾ ਵੀ ਜੇ ਅੱਜ ਜਿਹੜੇ ਨੌਨ ਪੰਥਕ ਨੌਨ ਪੋਲੀਟੀਕਲ ਬੰਦੇ ਤੁਸੀਂ ਪਾਰਟੀ ਦੇ ਵਿੱਚ ਲੈ ਕੇ ਆਏ ਹੋ, ਉਹ ਐਂਟੀ ਪਾਰਟੀ ਐਕਟੀਵਿਟੀ ਸੀ। ਅੱਜ ਪਾਰਟੀ ਦਾ ਜਿਹੜਾ ਇੰਨੀ ਭਾਰੀ ਦੁਰਦਸ਼ਾ ਹੋਈ ਹੈ, ਉਹ ਇਹਨਾਂ ਕਾਰਨਾਂ ਕਰਕੇ ਹੋਈ ਹੈ। ਕੋਈ ਅੱਜ 10 ਸਾਲ ਹੋ ਗਏ, ਕੋਈ ਸੋਚ ਨਹੀਂ ਰਿਹਾ ਵੀ ਪਾਰਟੀ ਕਿੱਥੇ ਜਾ ਰਹੀ ਹੈ, ਕਿੱਧਰ ਨੂੰ ਲੈ ਕੇ ਜਾਣਾ। ਹੁਣ ਹੜ੍ਹਾਂ ਦੇ ਵਿੱਚ ਡੀਜ਼ਲ ਦੇ ਤਾ ਜੀ, ਆਹ ਪੈਸੇ ਦੇ ਤੇ ਜੀ, ਇਹ ਕੋਈ ਮੈਂ ਕਹਿੰਦਾ ਕੋਈ ਵੱਡੀ ਗੱਲ ਨਹੀਂ। ਇੱਕ ਪੋਲੀਟੀਕਲ ਪਾਰਟੀ ਵਾਸਤੇ ਜੇ ਕਿਤੇ ਜਾਣਾ ਕਰੋੜ 2 ਕਰੋੜ ਰੁਪਈਆ ਦੇ ਤਾ ਹੋਣਾ ਵੱਧ ਤੋਂ ਵੱਧ, ਕੋਈ ਵੱਡਾ ਰਿਐਕਸ਼ਨ ਨਹੀਂ ਗਾ। ਵਰਕਰਸ ਅਕਾਲੀ ਦਲ ਦੇ ਜੇ ਜੇਲ੍ਹਾਂ ਭਰ ਸਕਦੇ ਨੇ, ਉਹ ਪੈਸੇ ਵੀ ਦੇ ਸਕਦੇ ਆ। ਅੱਜ ਤੁਸੀਂ ਕੋਈ ਮੋਰਚਾ ਲਾ ਕੇ ਦੇਖ ਲਓ, ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਜੇ ਆਪਾਂ ਉਹਦੇ ਬਾਰੇ ਗੱਲ ਕਰੀਏ, ਅੱਜ ਕੋਈ ਮੋਰਚੇ ਵਿੱਚ ਮੈਂ ਕਹਿੰਦਾ ਪਾਰਟੀਸਪੇਟ ਹੀ ਨਹੀਂ ਕਰੇਗਾ। ਅੱਜ ਪਾਰਟੀ ਆਪਾਂ ਕਿੱਥੇ ਖੜ੍ਹੀ ਕਰਤੀ। ਇੱਕ ਟਾਈਮ ਸੀ ਜਦੋਂ ਪੰਜਾਬ ਦੀਆਂ ਜਿਹੜੀਆਂ ਜੇਲ੍ਹਾਂ ਨੇ ਉਹ ਵਰਕਰ ਭਰ ਦਿੰਦੇ ਸੀ। ਮਾੜੀ ਜਿਹੀ ਪਾਰਟੀ ਪ੍ਰਧਾਨ ਦੀ ਕਾਲ ਆਉਣੀ, ਇਮੀਡੀਏਟਲੀ ਰਿਐਕਸ਼ਨ ਆਉਣਾ, ਦਰਬਾਰ ਸਾਹਿਬ 'ਚ ਜਾ ਕੇ ਜਥੇ ਰੋਜ਼ ਜਾਣੇ ਔਰ ਜੇਲ੍ਹਾਂ ਫੁੱਲ ਹੋ ਜਾਣੀਆਂ। ਇੱਕ ਇੱਕ ਰਾਤ ਰੱਖ ਕੇ ਪੁਲਿਸ ਜਾਂ ਐਡਮਿਨਿਸਟ੍ਰੇਸ਼ਨ ਨੈਕਸਟ ਡੇ ਤੁਹਾਡੇ ਜਿਹੜੇ ਵਰਕਰ ਨੇ ਉਹ ਰਿਲੀਜ਼ ਕਰ ਦਿੰਦੀਆਂ ਸੀ। ਅੱਜ ਕੋਈ ਥਾਣੇ ਕੰਨੀ ਕੋਈ ਵਰਕਰ ਵੀ ਫਸ ਜੇ ਨਾ, ਕੋਈ ਲੀਡਰ ਥਾਣੇ ਜਾ ਕੇ ਨਹੀਂ ਖੜ੍ਹਦਾ ਵੀ ਕਿਤੇ ਫੜ ਕੇ ਅੰਦਰ ਹੀ ਨਾ ਦੇ ਦੇਣ। ਇਹ ਪਾਰਟੀ ਦੀ ਜਿਹੜੀ ਦੁਰਦਸ਼ਾ ਹੈ, ਇਹ ਜਿਹੜੇ ਪਾਰਟੀ ਨੂੰ ਕੰਟਰੋਲ ਕਰ ਰਹੇ ਨੇ ਉਹਨਾਂ ਕਰਕੇ ਹੈ।
ਇਹ ਕੋਈ ਨਿੱਜੀ ਹਿੱਤ ਤਾਂ ਨਹੀਂ, ਇਕੱਲਾ ਪਾਰਟੀ ਦੀ ਜਿਹੜੀ ਦੁਰਦਸ਼ਾ ਉਹੀ ਕਾਰਨ ਆ ਪਾਰਟੀ ਛੱਡਣ?
ਅੱਜ ਤੱਕ ਕੋਈ ਨਿੱਜੀ ਹਿੱਤ ਲੈ ਕੇ ਨਹੀਂ ਤੁਰੇ, ਨਾ ਪਰਿਵਾਰ ਨੇ ਕਦੀ ਪੈਸੇ ਵੱਲ ਦੇਖਿਆ, ਨਾ ਪਰਿਵਾਰ ਨੇ ਕਦੀ ਅਹੁਦੇ ਵੱਲ ਦੇਖਿਆ, ਨਾ ਕਿਸੇ ਹੋਰ ਕੰਮ ਪਿੱਛੇ ਦੇਖਿਆ। ਹੁਣ ਤੱਕ ਕੰਮ ਕੀਤੇ ਆ। ਜੇ ਪਾਰਟੀ 'ਤੇ ਕੋਈ ਮੁਸੀਬਤ ਆ ਗਈ, ਉਹਦੇ ਵਿੱਚ ਵੀ ਖੜ੍ਹੇ ਆ।
ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੀ ਲੈਗੇਸੀ ਸੀ, ਤੁਹਾਡਾ ਟਕਸਾਲੀ ਅਕਾਲੀ ਪਰਿਵਾਰ ਲੰਬੇ ਸਮੇਂ ਤੋਂ, ਜਦੋਂ ਤੋਂ ਅਕਾਲੀ ਦਲ ਬਣਿਆ ਉਦੋਂ ਤੋਂ ਲੈ ਕੇ ਤੁਹਾਡੇ ਪੁਰਖੇ ਜਿਹੜੇ ਆ ਅਕਾਲੀ ਦਲ ਦੇ ਵਿੱਚ ਰਹੇ ਨੇ, ਅੱਜ ਤੁਸੀਂ ਅਕਾਲੀ ਦਲ ਛੱਡ ਰਹੇ ਹੋ, ਤੁਸੀਂ ਕਹਿੰਦੇ ਮੈਂ ਤਾਂ ਹੁਣ ਅਕਾਲੀ ਹੀ ਨਹੀਂ ਹੈਗਾ ਅੱਜ ਤੋਂ ਬਾਅਦ?
ਇਹ ਚੀਜ਼ਾਂ ਕਹਿਣੀਆਂ ਬਹੁਤ ਔਖੀਆਂ, ਇਹਦੇ ਪਿੱਛੇ ਕੋਈ ਕਾਰਨ ਹੋਣਗੇ ਤਾਂ ਹੀ ਐਡਾ ਵੱਡਾ ਡਿਸੀਜਨ ਲਿਆ, ਨਹੀਂ ਤਾਂ ਇਹ ਡਿਸੀਜਨ ਕੋਈ ਮਾਮੂਲੀ ਨਹੀਂ ਵੀ ਜਿਹੜਾ ਇੱਕਦਮ ਇੱਦਾਂ ਆਪਾਂ ਡਿਸੀਜਨ ਲੈ ਲਈਏ।
ਪਾਰਟੀ ਲਾਈਨ ਤੇ ਵੀ ਗੱਲਬਾਤ ਹੁੰਦੀ ਹੈ ਚੀਮਾ ਸਾਹਿਬ, ਅੰਦਰ ਬਹਿ ਕੇ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ।
ਬਹੁਤ ਵਾਰੀ, ਬਹੁਤ ਬਹੁਤ ਵਾਰੀ ਗੱਲਾਂ ਹੋਈਆਂ, ਬਹੁਤ ਵਾਰੀ ਕਰ ਲਈਆਂ, ਥੱਕ ਗਏ ਗੱਲਾਂ ਕਰ ਕਰਕੇ। ਹੁਣ ਤਾਂ ਮਤਲਬ ਵੀ ਰੂਹ ਵੀ ਨਹੀਂ ਕਰਦੀ ਵੀ ਆਪਾਂ ਇਹ ਗੱਲਾਂ ਕਰੀਏ, ਨਾ ਕੋਈ ਸੁਣਨ ਨੂੰ ਤਿਆਰ ਹੈ।
ਪਿਛਲੇ ਸਮੇਂ ਦੇ ਵਿੱਚ ਵੀ ਤੁਸੀਂ ਪਾਰਟੀ ਤੋਂ ਵੱਖਰਾ ਹੋਏ ਸੀ, ਉਦੋਂ ਬਾਅਦ ਸ਼ਾਇਦ ਮਨਾਉਣ ਲਈ ਵੀ ਤੁਹਾਨੂੰ ਉਦੋਂ ਸੁਖਬੀਰ ਸਿੰਘ ਬਾਦਲ ਪਹੁੰਚੇ, ਉਦੋਂ ਤੁਹਾਡੇ ਪਿਤਾ ਜੀ ਵੀ ਸੀ, ਤਾਂ ਉਹ ਉਸ ਤੋਂ ਬਾਅਦ ਮਤਲਬ ਉਦੋਂ ਵੀ ਇਹੀ ਕੋਈ ਕਾਰਨ ਸੀਗੇ?
ਦੇਖੋ, ਜੇ ਪਾਪਾ ਦੀ ਟਿਕਟ ਕੱਟੀ ਗਈ, ਉਹਨਾਂ ਨੇ ਆਜ਼ਾਦ ਲੜਨ ਦੀ ਕੋਸ਼ਿਸ਼ ਕੀਤੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਘਰ ਆ ਗਏ, ਸਾਰਾ ਕੁਝ ਸੈਟਲ ਹੋ ਗਿਆ, ਕੋਈ ਪੋਲੀਟੀਕਲ ਕਮਿਟਮੈਂਟ ਨਹੀਂ, ਕੁਛ ਨਹੀਂ, ਇੱਕਦਮ ਹੀ ਹੋ ਗਿਆ ਵੀ ਚਲੋ ਪਾਰਟੀ ਪ੍ਰਧਾਨ ਘਰ ਆ ਗਿਆ, ਪਾਰਟੀ ਦੇ ਹਿੱਤ ਵਾਸਤੇ ਕੰਮ ਕਰੀਏ। ਹਮੇਸ਼ਾ ਹੀ ਕੀਤਾ, ਕੋਈ ਇੱਦਾਂ ਦੀ ਗੱਲ ਨਹੀਂ। ਸਰਦਾਰ ਦੀਦਾਰ ਸਿੰਘ ਭੱਟੀ ਨੂੰ ਟਿਕਟ ਮਿਲੀ, ਦਿਨ ਰਾਤ ਇੱਕ ਕਰਕੇ ਉਹਨਾਂ ਨੂੰ MLA ਬਣਾਇਆ। ਕੋਈ ਇਹ ਜਿਹੜੀਆਂ ਚੀਜ਼ਾਂ ਨੇ, ਟਿਕਟਾਂ ਲੈਣੀਆਂ ਜਾਂ MLA ship ਲੈਣੀ, ਇਹ ਪਾਰਟੀ ਦੇ ਵਿੱਚ ਰਹਿ ਕੇ ਕੋਈ ਬਹੁਤੀਆਂ ਵੱਡੀਆਂ ਗੱਲਾਂ ਨਹੀਂ।
ਜਦੋਂ ਪਾਰਟੀ ਨੇ ਤੁਹਾਨੂੰ ਟਿਕਟ ਦਿੱਤੀ ਸੀ, ਤੁਸੀਂ ਫਤਿਹਗੜ੍ਹ ਸਾਹਿਬ ਤੋਂ ਲੜਦੇ ਹੋ, ਉਦੋਂ ਤੁਹਾਡਾ ਸਾਥ ਨਹੀਂ ਭੱਟੀ ਸਾਹਿਬ ਉਹਨਾਂ ਨੇ ਜਾਂ ਹੋਰ ਆਗੂ ਨੇ ਦਿੱਤਾ?
ਕੋਈ ਨਹੀਂ ਦਿੰਦਾ ਜੀ। ਭੱਟੀ ਸਾਹਿਬ ਤਾਂ BJP ਸੀਗੇ ਉਦੋਂ, ਉੱਧਰ ਚਲੇ ਗਏ ਸੀਗੇ।
ਹਾਂ, ਬਾਕੀ ਆਗੂ ਹੋਰ ਹੈਗੇ ਨੇ ਤੁਹਾਡੇ ਉੱਤੇ?
ਦੇਖੋ, ਜਿਹੜੇ ਅੱਜ ਪਾਰਟੀ ਦੇ ਮੋਹਰੇ ਨੇ, ਚਾਹੇ ਕੋਈ ਪੁਰਾਣਾ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਹੈ, ਚਾਹੇ ਕੋਈ ਅੱਜ ਜ਼ਿਲ੍ਹਾ ਪ੍ਰਧਾਨ ਹੈ, ਮੈਂ ਨਹੀਂ ਸਮਝਦਾ ਵੀ ਉਹ ਕਦੀ ਕਿਸੇ ਅਕਾਲੀ ਨਾਲ ਖੜ੍ਹੇ ਹੋਣਗੇ। ਜੇ ਆਪਾਂ ਜ਼ਿਲ੍ਹਾ ਪ੍ਰਧਾਨ ਦੀ ਗੱਲ ਕਰ ਲਈਏ, ਤੁਸੀਂ ਵਧੀਆ ਕੁਐਸਚਨ ਕੀਤਾ। ਪਾਰਟੀ 'ਤੇ ਮੁਸੀਬਤ ਆਈ, ਉਹਦੀ ਮਾਤਾ ਜ਼ਿਲ੍ਹਾ ਪ੍ਰੀਸ਼ਦ ਦੀ ਮੈਂਬਰ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਤੌਰੇ ਪਾਰਟੀ ਪ੍ਰਧਾਨ ਇੱਕ ਲੈਟਰ ਭੇਜੀ ਵੀ ਆਹ ਪ੍ਰਧਾਨ ਹੈ, ਆਹ ਵਾਈਸ ਪ੍ਰਧਾਨ ਹੈ। ਸਰਦਾਰ ਇੰਦਰਜੀਤ ਸਿੰਘ ਸੰਧੂ ਇੱਥੇ ਹੀ ਨੇ, ਆਹ ਖੜ੍ਹੇ ਪਿੱਛੇ, ਇਹ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸੀ, ਇਹਨਾਂ ਦਾ ਨਾਮ ਵਾਈਸ ਪ੍ਰੈਜ਼ੀਡੈਂਟ ਵਾਸਤੇ ਸੀਗਾ। ਉਹ ਸ਼ਖਸ ਨੇ ਪਾਰਟੀ ਦੇ ਐਂਟੀ ਵੋਟ ਪਾਈ, ਅੱਜ ਚੌਧਰੀ ਬਣਾਤੇ। ਇਹ ਪਾਰਟੀ ਨਹੀਂ ਬੋਡੀਆਂ, ਤੁਸੀਂ ਇਹ ਕੁਐਸਚਨ ਕੀਤਾ ਤਾਂ ਨੇ, ਇਹ ਤਾਂ ਛੋਟੀਆਂ ਗੱਲਾਂ ਨੇ।
ਗੁੱਸੇ ਗਿਲੇ ਇਹੀ ਨੇ ਵੀ ਜਿਹੜੇ ਦੂਜੇ ਬੰਦਿਆਂ ਨੂੰ।
ਉਹਨਾਂ ਦੀ ਜਿਹੜੇ ਛੋਟੇ, ਮੈਂ ਬਹੁਤ ਛੋਟੇ ਸਮਝਦਾ, ਉਹਨਾਂ ਦੀ ਗੱਲਾਂ 'ਚ ਮੈਂ ਉਲਝਣਾ ਨਹੀਂ ਚਾਹੁੰਦਾ, ਪਰ ਇਹ ਤੋਂ ਵੱਡੇ ਚੀਜ਼ਾਂ ਨੇ ਜਿਨ੍ਹਾਂ ਕਰਕੇ ਅੱਜ ਪਾਰਟੀ ਪ੍ਰਤੀ ਗੁੱਸਾ ਹੈ ਔਰ ਨਮੋਸ਼ੀ ਹੈ।
ਇਸ ਤੋਂ ਬਾਅਦ ਅੱਗੇ ਕੀ ਸੋਚਿਆ ਤੁਸੀਂ ਅੱਗੇ?
ਅੱਗੇ ਜੋ ਵਰਕਰ ਕਹਿਣਗੇ ਉਹਦੇ ਮੁਤਾਬਕ ਐਕਸ਼ਨ ਲਵਾਂਗੇ। ਜੋ ਪੰਜਾਬ ਦਾ ਭਲਾ ਕਰ ਸਕਦਾ, ਪੰਜਾਬ ਦੀ ਡਿਵੈਲਪਮੈਂਟ ਕਰ ਸਕਦਾ। ਅੱਜ ਪੰਜਾਬ ਹੜ੍ਹਾਂ 'ਚ ਡੁੱਬਿਆ ਹੋਇਆ, ਜਿਹੜੇ ਸਪੋਰਟ ਕਰਨਗੇ ਕੋਈ ਵੀ ਹੋਵੇ ਉਹਦੇ ਨਾਲ ਚੱਲਾਂਗੇ।
ਜਿਹੜੇ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਜ਼ਿਕਰ ਕੀਤਾ, ਝੁੰਦਾ ਕਮੇਟੀ ਦੀ ਰਿਪੋਰਟ ਸੀ ਜਿਹੜੀ, ਝੁੰਦਾ ਸਾਹਿਬ ਹੁਣੀ ਅੱਜ ਇੱਕ ਪੁਨਰ ਸੁਰਜੀਤ ਅਕਾਲੀ ਦਲ, ਉਹ ਕਹਿੰਦੇ ਕਿ ਅਸੀਂ ਨਵੀਂ ਅਕਾਲੀ ਦਲ ਬਣਾ ਰਹੇ ਹਾਂ, ਦੁਬਾਰਾ ਜਿਹੜਾ ਪੁਨਰ ਸੁਰਜੀਤ ਕਰ ਰਹੇ ਹਾਂ ਅਕਾਲੀ ਦਲ ਨੂੰ, ਉੱਧਰ ਜਾਣ ਦਾ ਮਨ ਨਹੀਂ ਫਿਰ?
ਨਹੀਂ, ਇਹ ਨਹੀਂ, ਵਰਕਰਸ 'ਤੇ ਡਿਪੈਂਡ ਕਰਦਾ, ਜਿੱਦਾਂ ਵਰਕਰ ਕਹਿਣਗੇ।
ਉਧਰ ਨੂੰ ਜਾਵਾਂਗੇ।
ਤੁਹਾਡੇ ਨਾਲ ਸੰਪਰਕ ਕੀਤਾ ਗਿਆ ਉਹਨਾਂ ਨਵੇਂ ਅਕਾਲੀ ਦਲ ਵਾਲੇ ਜਿਹੜੇ ਵੀ ਲੀਡਰ ਸਾਹਿਬਾਨ ਨੇ ਪਿਛਲੇ ਦਿਨਾਂ ਦੇ ਵਿੱਚ?
ਸੈਕੰਡਲੀ ਗੱਲਾਂ ਨੇ, ਕਿਉਂਕਿ ਅਕਾਲੀ ਦਲ ਤੋਂ ਛੁੱਟ ਸਾਰਿਆਂ ਨੇ ਸੰਪਰਕ ਕੀਤਾ।
ਉਹਨਾਂ ਨੇ ਕੀਤਾ ਸੰਪਰਕ ਤੁਹਾਡੇ ਨਾਲ? ਇਸ ਦੋਨੋਂ ਅਕਾਲੀ ਦਲਾਂ ਦੇ ਵਿੱਚੋਂ ਤੁਹਾਡੇ ਨਾਲ ਆਹ ਰੈਜ਼ਿਗਨੇਸ਼ਨ ਭੇਜਿਆ, ਕੋਈ ਗੱਲਬਾਤ ਤੁਹਾਡੇ ਨਾਲ ਪੁੱਛਣ ਦਾ?
ਮੈਂ ਸਾਰਿਆਂ ਨੇ ਸੰਪਰਕ ਕੀਤਾ, ਬਹੁਜਨ ਸਮਾਜ ਪਾਰਟੀ ਨੇ ਵੀ ਕੀਤਾ, ਪਰ ਅਕਾਲੀਆਂ ਨੇ ਕੀਤਾ। ਅਕਾਲੀਆਂ ਤਾਂ ਕੱਢ ਕੇ ਬਾਹਰ ਮਾਰਿਆ।
ਇਹਨਾਂ ਇਹਨਾਂ ਕੀ
ਤੁਸੀਂ ਲੋਕਲ ਹੋ ਸਰਹੰਦ ਤੋਂ, ਤੁਹਾਨੂੰ ਪਤਾ ਹੈ ਪਰਿਵਾਰ ਕਿਸ ਤਰ੍ਹਾਂ ਕਿੰਨੀਆਂ ਲੜਾਈਆਂ ਲੜੀਆਂ, ਕੀ ਕੀਤਾ ਪਰਿਵਾਰ ਨੇ।
ਹੂੰ ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਤੇ ਐਕਸ਼ਨ ਹੋਇਆ, ਸਭ ਤੋਂ ਅੱਗੇ ਹੋ ਕੇ ਅਸੀਂ ਲੜਾਈ ਲੜੀ।
ਹੂੰ
ਜਦੋਂ ਫਤਿਹਗੜ੍ਹ ਸਾਹਿਬ ਜੋੜ ਮੇਲੇ 'ਤੇ ਝਗੜਾ ਹੋਇਆ, ਕੋਈ ਨਹੀਂ ਖੜਾ। ਅੱਜ ਜਿਹੜੇ ਮੋਹਰੀ ਬਣਾਏ ਹੋਏ ਨੇ, ਕੋਈ ਹਲਕੇ ਦੇ ਇੰਚਾਰਜ ਨੇ, ਕੋਈ ਕੁਛ ਨੇ, ਕਿਸੇ ਨੇ ਬਾਂਹ ਨਹੀਂ ਸੀ ਫੜੀ। ਅੱਗੇ ਹੋ ਕੇ ਆਪਣੀ ਲਾਈਫ ਜੋਖਮ 'ਚ ਪਾ ਕੇ ਉਦੋਂ ਅਸੀਂ ਸਾਰੀ ਲੜਾਈ ਲੜੀ ਹੈ। ਇਹ
ਅਕਾਲੀ ਦਲ ਛੱਡਣ ਦਾ ਦੁੱਖ ਆ ਤੁਹਾਨੂੰ? ਤੁਸੀਂ ਬਹੁਤ ਭਾਵੁਕ ਹੋਏ।
ਬਹੁਤ ਦੁੱਖ, ਬਹੁਤ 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 ਦੁੱਖ ਹੈ,
ਹੂੰ
ਪਰ ਦਿਖਦਾ ਕੁਛ ਨਹੀਂ। ਅੱਗੇ ਬਿਲਕੁਲ ਤੁਹਾਨੂੰ ਹਨੇਰਾ ਨਜ਼ਰ ਆ ਰਿਹਾ।
ਹੂੰ
ਅੱਜ ਜੋਸ਼ੀ ਸਾਹਿਬ ਗਏ ਆ, ਪਹਿਲਾਂ 15-20 ਜਿਹੜੇ ਅੱਜ ਸੁਧਾਰ ਲਹਿਰ 'ਚ ਨੇ ਉਹ ਚਲੇ ਗਏ।
ਹੂੰ ਹੂੰ
ਇੱਦਾਂ ਦੇਖਿਓ ਤੁਸੀਂ ਹੌਲੀ ਹੌਲੀ, ਮੈਂ ਸਮਝਦਾ ਵੀ ਅਕਾਲੀ ਦਲ ਹੀ ਖਾਲੀ ਹੋ ਜਾਣਾ।
ਤੁਹਾਨੂੰ।